ਚਲੋ ਚਲੋ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ। ਹੁਣ ਅਸੀਂ ਇਹ ਡਾਇਲੋਗ ਬੋਲਿਆ ਕਰਾਂਗੇ ਵਲੌਗ ਸਟਾਰਟ ਕਰਨ ਲੱਗਿਆਂ। ਤੇ ਫਾਈਨਲੀ ਆਪਾਂ ਆਏ ਹੋਏ ਆ ਜੀ ਆਪਣੇ ਪੇਕੇ ਘਰ। ਸਵੇਰ ਦੇ ਆਏ ਹੋਏ ਆ, ਦੋ ਦੋ ਵਲੌਗ ਸ਼ੂਟ ਕੀਤੇ, ਇੱਕ ਅੱਜ ਕੀਤਾ ਰੱਖੜੀ ਦਾ, ਮਸਤੀ ਕਰਦਾ ਤਾਏ ਚਾਚਿਆਂ ਦੇ ਘਰਾਂ 'ਚ। ਤੇ ਹੁਣ ਅਸੀਂ ਚੱਲੇ ਆ ਜੀ, ਸ਼ਾਮ ਦਾ ਟਾਈਮ ਆ ਧਾਰਾਂ ਕੱਢਣ ਦਾ। ਚਲੋ ਮੈਂ ਕਿਹਾ ਪੇਕਿਆਂ ਦੇ ਘਰ ਆਏ ਆ, ਇੱਕ ਵੀਡੀਓ ਹੋਰ ਬਣਾਈਏ ਧਾਰਾਂ ਕੱਢਣ ਦੀ। ਤੇ ਕਮੈਂਟਸ ਵੀ ਆਉਂਦੇ ਸੀ ਵਨ ਮੋਰ ਵੀਡੀਓ ਇੱਥੇ ਹੀ। ਤੇ ਹੁਣ ਅੱਜ ਆਪਾਂ ਉਹ ਵਾਲੀ ਵੀਡੀਓ ਜਿਹੜੀ ਉਹ ਬਣਾਵਾਂਗੇ। ਆ ਤੁਹਾਨੂੰ ਸਾਡੇ ਭਤੀਜਿਆਂ ਨਾਲ ਮਿਲਾਈਏ। ਉਹ ਭਤੀਜੇ ਇੱਧਰ ਆ ਓਏ। ਦੇਖਿਓ ਪੇਕਿਆਂ ਦੇ ਘਰ ਦੀ ਮੌਜ, ਜਿਹਨੂੰ ਮਰਜ਼ੀ ਵਾਜਾਂ ਮਾਰੋ। ਇੰਨੇ ਭਰਾ, ਇੰਨੇ ਭਤੀਜੇ। ਹੈਲੋ ਕਰੋ ਜੀ।
ਹੈਲੋ।
ਆ ਵੀ ਭਤੀਜਾ ਹੀ ਆ। ਚਲੋ ਜੀ, ਹੁਣ ਚੱਲਦੇ ਆਂ ਆਪਾਂ ਹਵੇਲੀ। ਮੌਜ ਆ, ਇੰਨਾ ਵਧੀਆ ਐਨਵਾਇਰਮੈਂਟ ਨਾ। ਸਾਡੇ ਤੋਂ ਉੱਥੇ ਗਲੀਆਂ ਦੇ ਵਿੱਚ ਨਾ ਅਸੀਂ ਬਾਹਰ ਨਿਕਲਣ ਜੋਗੇ। ਕਿੱਥੇ ਵਿਆਹ ਤਾ ਮੈਨੂੰ ਇੰਨੇ ਖੁੱਲ੍ਹੀ ਜਗ੍ਹਾ ਤੋਂ, ਹਨਾ? ਮਨੀ ਨੂੰ ਗੁੱਸਾ ਲੱਗਦਾ, ਮਨੀ ਨੂੰ ਗੁੱਸਾ ਲੱਗਦਾ ਕਿਉਂ? ਚਲੋ ਜੀ, ਚੱਲਦੇ ਆਂ ਆਪਾਂ। ਕੀਰਤ, ਤੇਰੀ ਤਾਂ ਮੇਰੀ ਮੈਚਿੰਗ ਹਨਾ, ਪੀਚ ਪੀਚ।
ਉਹ ਤਾਂ ਹਵੇਲੀ ਦੀ ਵੀ ਆਪਣੇ ਨਾਲ ਮੈਚਿੰਗ, ਪੀਚ ਪੀਚ।
ਹਵੇਲੀ ਦੀ ਵੀ ਆਪਣੇ ਨਾਲ ਮੈਚਿੰਗ। ਪਈ ਇਹਨਾਂ ਦੀ ਹਵੇਲੀ ਆ। ਦੇਖੋ ਸਾਡਾ ਪਿੰਡ। ਉਹ ਆਪਣੀ ਦਾ। ਓਏ, ਇਹਨੂੰ ਇਹਦੇ ਕੋਲ ਨਹੀਂ ਮੈਂ ਜਾ ਸਕਦੀ, ਉਹ ਵੱਡੇ ਸਿੰਗਾਂ ਵਾਲੀ ਕੋਲ।
ਸਿੰਗਾਂ ਵਾਲੀ ਨਹੀਂ ਜੀ।
ਸਿੰਗਾਂ ਵਾਲਾ ਵਾ ਕਿ ਵਾਲੀ ਆ? ਵਾਲਾ। ਇਹ ਮੈਨੂੰ ਲੱਗਦਾ ਪੱਠੇ ਲਿਆਉਣ ਨੂੰ ਲਿਆਂਦਾ ਹੋਣਾ।
ਹਾਏ, ਬੁਰੀ ਬਗਾੜ। ਹਾਏ।
ਉਹ ਮੱਝ ਦੇਖਦੀ, ਕਹਿੰਦੀ, "ਫੇਰ ਆ ਗਈ ਧਾਰ ਕੱਢਣ।" ਦੇਖੀ, ਕਹਿੰਦੀ, "ਮੈਂ ਤੈਨੂੰ ਦੱਸਦੀ ਪਤਾ ਜੇ ਤੂੰ ਮੇਰੀ ਧਾਰ ਕੱਢੀ।" Money please. Finally ਜੀ ਆ ਗਏ ਅਸੀਂ ਹਵੇਲੀ ਤੇ ਇੱਕ ਹੋਰ ਵੀਡੀਓ ਬਣਾਵਾਂਗੇ ਆਪਾਂ buffalo milking ਤੇ। ਤੇ ਆ ਜਿਹੜੇ ਆਪਾਂ ਉਦੋਂ ਦੇਖੇ ਸੀਗੇ, ਵੱਡੇ ਹੋ ਗਏ ਉਹ। ਹੈਲੋ ਭਾਈ ਸਾਹਿਬ, ਭਾਈ ਸਾਹਿਬ ਨਮਸਤੇ। ਆ ਜਾ ਕੀਰਤ, ਤੇਰੀ ਇੰਟਰੋਡਕਸ਼ਨ ਕਰਾਵਾਂ ਇਹਦੇ ਨਾਲ। भाई साहब, जानते हो कि भूल गए? ਉਹ ਭੁੱਲ ਗਿਆ ਕਿ ਤੈਨੂੰ ਪਤਾ ਸਾਡਾ?
ਮਾਸੀ, ਉਹ ਆ।
ਉਹ ਉਦੋਂ ਸ਼ਰਾਰਤੀ ਸੀ, ਹੁਣ ਸ਼ਰਾਰਤੀ ਨਹੀਂ। ਉਹ ਤੈਨੂੰ ਪਤਾ ਕਿ ਭੁੱਲ ਗਿਆ? ਉਹ ਹੈਲੋ।
ਮਾਸੀ, ਇੱਧਰ।
ਸੁਸਤ ਜਿਹਾ ਅੱਜ। ਕੱਟਾ ਜੀ ਪੁੱਛੀਏ। ਮਨੀ, ਸਤਿ ਸ੍ਰੀ ਅਕਾਲ ਕੱਟਾ ਜੀ।
ਉਹ ਦੰਦ ਦਿਖਾਉਂਦਾ ਪਿਆ ਹੈ।
ਉਹ ਕਹਿੰਦਾ, "You shut up." ਕਹਿੰਦਾ, "I am busy."
ਓਏ, ਓਏ।
ਉਹ ਬਰਸ਼ ਕਰਨ ਡਿਆ, ਦੇਖ ਲਾ।
ਆ ਦੇ।
ਉਹ ਬਰਸ਼ ਕਰਦਾ, ਬਰਸ਼ ਕਰਨ ਚ ਬਿਜ਼ੀ ਆ। ਉਹ ਦੇਖ ਲਾ, ਰੋ ਪਿਆ। ਕਹਿੰਦਾ, "ਦੀਦੀ ਜੀ, ਤੁਸੀਂ ਇੰਨੇ ਟਾਈਮ ਬਾਅਦ ਆਏ?" ਇਸ ਤਰ੍ਹਾਂ ਕਰੂੰਗਾ, ਤੇਰੀ ਮੰਮਾ ਦੀ ਵੀਡੀਓ ਬਣਾ ਲਈਏ ਅਸੀਂ, ਹੈਂ? ਇਸ ਤਰ੍ਹਾਂ ਕਰੂੰ?
ਇਹ ਹਾਏ।
ਕਹਿੰਦਾ, "ਜਾਓ ਭਰਾਵੋ, ਬਿਜ਼ੀ ਆ।" ਕਹਿੰਦਾ, "ਹਾਏ," ਕਹਿੰਦਾ, "ਗਰਮੀ ਚ ਸਤਾਉਣਾ ਉਹ ਕੀ ਹੋਇਆ ਤੈਨੂੰ?
ਇਹ ਉਹ ਦੇਖੀ।
Are you okay? Are you okay?
ਓ ਹੈਲੋ।
ਤੈਨੂੰ ہن کتھوں انگلش آ گئی؟
ਕੀ ਹੋਇਆ ਤੈਨੂੰ? ਰੋਂਦਾ ਪਿਆ ਲੱਗਦਾ ਨਾ, ਇਹਦੀ ਅੱਖਾਂ 'ਚ ਪਾਣੀ ਆਉਂਦਾ। ਇਹਦੀ ਮਾਂ ਨੇ ਦੁੱਧ ਨਹੀਂ ਪਿਲਾਇਆ ਹੋਣਾ ਇਹਨੂੰ, ਤਾਂ ਹੀ ਰੋਂਦਾ। ਉਹ ਕਿੰਨੇ ਲੱਗੇ ਉਹ ਵਾਲਾ ਫਰੂਟ ਨਾ ਉੱਤੇ। ਇਹ ਕੀ ਉਹ ਗਲਗਲ ਏ? ਦੇਖੀਏ।
ਚਲੋ ਦੇਖੀਏ।
ਬਿੱਟੂ ਨੂੰ ਨਾ ਲਿਆ। ਆ ਦੇਖੋ, ਇਹ ਕਿੱਡੀਆਂ ਕਿੱਡੀਆਂ ਗਲਗਲਾਂ, ਨਿੰਬੂ ਨਹੀਂ ਗੇ। ਹਜੇ ਹੋਰ ਵੱਡੀ ਹੋਣੀ ਆ ਇਹ ਗਲਗਲ, ਫੇਰ ਅਚਾਰ ਪੈਣਾ। ਇੱਥੇ ਸਬਜ਼ੀ ਆ ਨਾ, ਜਦੋਂ ਅਸੀਂ ਛੋਟੇ ਹੁੰਦੇ ਗਰਾਊਂਡ ਵਿੱਚ ਕਈ ਵਾਰੀ ਅਸੀਂ ਬੰਟੇ ਬੁੰਟੇ ਖੇਡਦੇ ਹੁੰਦੇ ਸੀ, ਬਾਂਦਰ ਕਿੱਲਾ। ਹਾਏ, ਜਦੋਂ ਆਹ ਵਾਲੀ ਕੀੜੀ ਲੜ ਜਾਂਦੀ ਸੀ ਨਾ, ਬਹੁਤ ਜ਼ੋਰ ਨਾਲ ਲੜਦੀਆਂ ਹੁੰਦੀਆਂ ਸੀ ਆਹ ਕੀੜੀਆਂ। ਚੇਤਾ ਆ ਗਿਆ। ਕੁਛ ਨਹੀਂ, ਇਹਨਾਂ ਦੇ ਕੋਲ ਸਗੋਂ ਜਾਇਆ ਕਰੋ। ਉਹ ਹੱਥ ਲਾ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿਣਾ ਉਹਨੇ। ਹੈਲੋ ਬਹਿਨ ਜੀ, ਆ ਮਾਰੂਗੀ ਤੇ ਨਾ?
ਨਹੀਂ।
ਰਹਿਣ ਦੇ ਮਾਸੀ ਹਜੇ।
ਇਹ ਉਹੀ ਆ ਜਿਹਨੂੰ ਮੈਂ ਚੋਇਆ ਸੀ, ਹਨਾ? ਹਾਂ। ਉਹ ਤੇ ਵੱਡੀ ਮੱਝ ਆ, ਉਹ ਦੂਜੀ ਆ। ਆ ਗਈ, ਇਹਨੂੰ ਹੋਸ਼ ਦੇਖ ਲਾ, ਉੱਠ ਗਿਆ।
ਮਾਸੀ, ਇਹਦੇ ਹੱਥ ਲਾਉਣ ਨੂੰ ਜੀ ਕਰਦਾ।
ਤੂੰ ਫਿਰ ਲਾ ਲਾ, ਕੁਛ ਨਹੀਂ ਕਹਿੰਦੀ, ਲਾ ਹੱਥ।
ਦੇਖੀ ਕੀ ਕਰਦੀ।
ਹਾਂ, ਲਾ ਹੱਥ, ਕੁਛ ਨਹੀਂ ਕਹਿੰਦੀ।
ਨਹੀਂ, ਉਹ ਖਾ ਲਵੇ, ਮੈਂ ਕਿਹਾ ਖਾਣ ਦੇ, ਇਹਨੂੰ ਡਿਸਟਰਬ ਕਰੀਦਾ।
Both are husband. ਮੈਂ ਕਹਿੰਦੀ ਉਹ ਦੇਸੀ ਗਾਂ ਲਿਆਂਦੀ ਆ, ਦੇਸੀ ਲੱਗਦੀ ਆ।
ਨਹੀਂ, ਨਹੀਂ।
ਬਿੱਟੂ ਨੂੰ ਪੁੱਛਣਾ, ਜੋ ਬਿੱਟੂ ਆਊਗਾ ਵੀ ਦੇਸੀ ਗਾਂ ਵਾ, ਮੈਨੂੰ ਦੇਸੀ ਗਾਂ ਲੱਗਦੀ ਆ।
ਮਾਸੀ, ਤੁਸੀਂ ਵੀ ਰੱਖ ਲਓ।
ਅਸੀਂ ਰੱਖਣੀਆਂ ਗਾਵਾਂ ਗੂਵਾਂ ਜਦੋਂ ਆਂਦੇ ਆ, ਉਹ ਪਹਿਲਾਂ ਨਵਾਉਂਦੇ ਆ ਨਾ ਮੱਝਾਂ ਚੋਣ ਤੋਂ ਪਹਿਲਾਂ ਉਹਦੇ। ਉਹ ਅੱਜ ਨਹਾਈ ਨਹਾਈ ਕਰਨ ਡਈ ਆ, ਇਸ ਕਰਕੇ ਅੱਜ ਆਪਾਂ ਇਹਦੀ ਧਾਰ ਕੱਢਾਂਗੇ।
ਮਾਸੀ, ਉਹਦੀ
ਇਹ ਮਤਲਬ ਹੈ ਵੱਡੀ ਆ, ਮੈਨੂੰ ਡਰ ਵੀ ਇਹਤੋਂ ਲੱਗਦਾ।
ਪਰ ਉਹ ਸਹੀ ਆ ਮਾਸੀ,
ਪਰ ਅੱਜ ਪਰ ਇਹ ਪਤਾ ਨਹੀਂ ਨਾ ਸੈਡ ਜਿਹਾ ਗੱਲ ਹੀ ਆ ਵੀ ਕੱਲ ਨੂੰ ਇਹ ਸੋਚਦਾ ਮੇਰੀ ਕੱਲ ਦੀ ਛੁੱਟੀ ਨਾ ਹੋ ਜਾਵੇ, ਹਨਾ? ਨਹੀਂ ਹੁੰਦੀ। ਨਹੀਂ, ਨਹੀਂ ਛੁੱਟੀ ਹੋਣ ਦਿੰਦੇ।
ਕੰਮ ਹੋਇਆ ਪੂਰਾ ਤਾਂ ਤਾਂ ਨਹੀਂ ਟੈਨਸ਼ਨ। ਆਹ ਦੇਖੋ, ਮਾਸੀ ਚਲਾਉਣ ਲੱਗੀ।
ਨਹੀਂ, ਨਹੀਂ, ਇਹ ਗੋਹੇ ਵਾਲੀ ਰੇਹੜੀ ਆ, ਗੋਹੇ ਵਾਲੀ।
ਮਾਸੀ, ਤੁਹਾਡੇ ਨਾਲੋਂ ਭਾਰ ਤਾਂ ਰੇਹੜੀ ਦਾ ਹੀ ਆ। ਆਹ ਦੇਖੋ ਜੀ, ਇਹ ਹੈਗੀ ਆ ਰੇਹੜੀ ਆਪਣੀ।
ਉਹ ਧੱਕਾ ਨਹੀਂ, ਧੱਕਾ, ਧੱਕਾ।
ਮਾਸੀ ਇੱਥੇ ਕਹਿ ਰਹੇ ਆ, ਪਰ ਮਾਸੀ ਨੇ ਕੱਢ ਲਈ ਆ ਆਪੇ ਆਪਣੀ ਸੁੱਕੀ ਜਿਹੀ ਹੱਡੀ ਨਾਲ।
ਇਹ ਸ਼ਾਹਕੋਟ ਚੱਲੀ ਇਹਦੇ ਉੱਤੇ। ਸ਼ਾਹਕੋਟ ਇੱਥੇ।
ਬੇਇੱਜ਼ਤੀ ਪਤਾ ਕਿੰਨੀ ਹੋਣੀ।
ਇਹ ਚ ਬੇਇੱਜ਼ਤੀ ਕਾਹਦੀ? This is entertainment.
ਦੇਖੋ, ਇਹ ਹੈਗੀ ਆ ਉਹਨਾਂ ਮੱਝਾਂ ਵਾਲੀ। ਮਾਸੀ ਬੈਠ ਗਈ।
ਮੈਨੂੰ ਉੱਥੋਂ ਚੱਕ ਲਈਂ ਮਨੀ। ਲਾ ਦੇ।
ਮਾਸੀ
ਡਰਦੀ ਕੀ, ਬਣਾ ਦੇ।
ਤੇ ਲੱਗੇ ਆ ਮਾਸੀ ਚਲਾਣ। ਮਾਸੀ ਕੋ ਪੈਡਲ ਹੀ ਨਹੀਂ ਘੁੰਮ ਰਿਹਾ। ਘੁੰਮ ਗਿਆ, ਚਲੋ।
ਯਾਰ, ਰੇਹੜੀ ਉਲਟ ਜੂ।
ਜਾਂ ਮੈਂ ਉਲਟ ਜੂ।
ਆਹ ਦੇਖੋ ਪੁੱਠੇ ਸਿੱਧੇ।
ਬੈਕ ਹੁੰਦੀ ਹੈ? ਬੈਕ ਗੇਅਰ ਪਾ। ਹਾਏ, ਮੇਰੇ ਤੋਂ ਇੰਨਾ ਜ਼ੋਰ ਹੀ ਨਹੀਂ ਮੇਰੇ ਚ।
ਮਾਸੀ, ਮੈਂ ਚਲਾ ਕੇ ਦੇਖਾਂ?
ਹਾਏ ਹਾਏ।
ਮਾਸੀ, ਮੈਂ ਚਲਾ ਕੇ ਦੇਖਾਂ?
ਗਲਤ ਪਾਸੇ ਟਰਨ ਕਰ ਗਈ।
ਮੈਂ ਚਲਾਨੀ ਆ ਮਾਸੀ।
ਇਹ ਮੈਨੂੰ ਸਾਈਕਲ ਚਲਾਉਣੀ ਭੁੱਲ ਗਈ ਮੈਨੂੰ। ਮੈਨੂੰ ਮਨੀ ਸਾਈਕਲ ਲੈ ਕੇ ਦਿਓ ਮੈਨੂੰ। ਇਹਦਾ ਧੱਕਾ ਲਾ ਦੇ, ਲਾਜ ਰੱਖ। ਵਧੀਆ ਹਜੇ ਨਾ ਲਾ ਦੇ। ਉਹ ਪੁੱਠਾ, ਉਹ ਪੁੱਠਾ, ਉਹ ਫੜਾਈ ਦੇ। ਉਹ
ਮੇਰੇ ਭਾਰ ਨਹੀਂ ਚੱਲਦੀ ਤੁਹਾਡੇ। ਮਾਸੀ, ਮੈਨੂੰ ਚਲਾ ਲੈਂਦੀ ਹੁੰਦੀ।
ਹਾਏ।
ਮੈਨੂੰ ਤਾਂ ਚਲਾ ਲੈਂਦੀ ਹੁੰਦੀ।
ਮਨੀ, ਤੂੰ ਚਲਾ ਕੇ ਦਿਖਾ। ਚਲਾ ਲੂੰਗਾ?
ਭਰਾਵਾ, ਮੈਂ ਤਾਂ
ਕਿਹਦੇ ਚਲਾ ਦਾਂ? ਆ ਮਨੀ, ਮਨੀ ਚਲਾ ਦਾਂ। ਲੋ, ਬਸ ਬੁਲਟ ਜੋਗੇ ਹੀ ਆ, ਕਿਉਂਕਿ ਉਹ ਆਪੇ ਚੱਲ ਪੈਂਦਾ। ਜ਼ੋਰ ਲਗਾ ਕੇ ਤਾਂ ਦਿਖਾਓ।
ਇਹਨਾਂ ਨੂੰ ਜ਼ੋਰ ਲਾਣਾ ਨਹੀਂ।
ਜ਼ੋਰ ਲਾ ਕੇ ਦਿਖਾ।
ਇਹ ਨਿਊ ਜਨਰੇਸ਼ਨ ਆ।
ਲੈ ਚਲਾ ਦੇ, ਵੀਡੀਓ ਨਹੀਂ ਪਾਉਂਦੇ ਤੇਰੀ, ਚੱਲ ਚਲਾ ਦੇ।
ਕਰ ਲਈ ਬੰਦ।
ਉਹ ਬੱਲੇ ਦਾ ਮਤਲਬ ਆਪਾਂ ਪਸ਼ੂ ਰੱਖ ਸਕਦੇ, ਮਨੀ ਗੋਹੇ ਵਾਲੀ ਰੇਹੜੀ ਚਲਾ ਸਕਦਾ। ਉਹ ਬੱਲੇ ਬੱਲੇ।
ਪਤਾ ਲੱਗ ਗਿਆ। ਵਾਓ। ਮੈਂ ਕਹਿੰਦੀ ਮਾਸੀ ਨਾਲ ਤਾਂ ਚੱਜਦੀ ਨੇ। ਗਾੜੀ ਵਾਲਾ ਆਇਆ ਨਿੱਕਾ।
ਅੱਜ ਇਹ ਰੇਹੜੀ ਨਵੀਂ ਬਣਵਾਈ ਆ ਗੋਹੇ ਵਾਲੀ ਪਾਪੇ ਹੁਣਾਂ ਨੇ, ਤਾਏ ਹੁਣਾਂ ਨੇ। ਤਾਏ ਨੂੰ ਅਸੀਂ ਪਾਪਾ ਹੀ ਕਹੀਦਾ। ਤੇ ਆਪਾਂ ਉਹ ਵੀ ਚਲਾ ਕੇ ਦੇਖ ਲਈ, ਕਿਸੇ ਦਿਨ ਰੋਡ ਤੇ ਲਿਜਾ ਕੇ ਚਲਾ ਕੇ ਦੇਖਾਂਗੇ ਇਹਨੂੰ।
ਬਸ ਕਰੋ।
ਉਹ ਰੋਡ ਤੇ ਚਲਾਵਾਂਗੇ। ਆਹ ਤਾਂ ਹੈਗਾ ਰੋਡ ਆਪਣੇ, ਕਿਹੜਾ ਮੇਨ ਰੋਡ ਦਿੱਲੀ ਵਾਲਾ ਚੱਲਣ ਡਿਆ, ਹਨਾ ਬਈ?
ਚੋ ਲੈਂਦਾ, ਮੈਂ ਘਰੇ ਕੰਮ ਕਰ ਲੈਂਦੀ ਆ ਵੀ।
ਮਨੀ ਦੇਖਦੇ, ਮੈਂ ਗੰਢ ਖੋਲ੍ਹ ਲੈਂਦੀ ਆ।
ਚੈਲੰਜ ਖਤਰੋਂ ਕੇ ਖਿਲਾੜੀ।
ਖਤਰੋਂ ਕੇ ਖਿਲਾੜੀ, ਆਹ ਖਤਰੋਂ ਕੇ ਖਿਲਾੜੀ ਆ ਬਈ। ਵੱਡੀ ਮੱਝ ਨਹੀਂ ਹੁਣ ਮੈਂ ਚੋਣੀ, ਉਹ ਥੋੜ੍ਹੀ ਪਸਮ ਦੀ ਨਹੀਂ ਗੀ, ਦੋ ਕੁ ਦਿਨ ਛੋਟੀ ਚੋਣੀ ਆ।
ਅਰੇ ਬਸ ਵਾ।
ਬਈ ਸਾਡੇ ਹੁੰਦੀ ਸੀ, ਦੇਖੇ ਮੱਝ ਦੇ ਥਣ ਕਿੱਡੇ ਕਿੱਡੇ ਹੁੰਦੇ ਸੀ, ਉਦੋਂ ਚੋਈ ਦੀ ਸੀਗੀ। ਪਤਾ ਨਹੀਂ ਕਿੱਥੋਂ ਲਈ ਸੀ ਕਹਿੰਦੇ ਉਦੋਂ ਉਹ। ਆ ਜਾਓ।
ਜੇ ਤੇ ਡੈਡੀ ਕੋਲ ਆਇਆ, ਮੱਝ ਕਿਸੇ ਤੋਂ ਨਾ ਮਿਲੇ, ਮੈਂ ਚੋ ਕੇ ਆਉਂਦੀ ਰਹੀ।
ਇਹ ਏਦਾਂ ਕਾਹਤੋਂ ਬੈਠਾ?
ਸੁਲਤਾਨ।
ਇਹ ਰੋਂਦਾ ਸੀ।
ਇਹ ਸੁਲਤਾਨ ਆ?
ਹਾਂ। ਸੁਲਤਾਨ।
ਉੱਠ ਸੁਲਤਾਨ।
ਇਹ ਤਾਂ ਰੁੱਸਿਆ ਪਿਆ।
ਠੀਕ ਹੈ ਉਹ?
ਹਾਂ। ਸੁਲਤਾਨ ਉੱਠ। ਓ ਸੁਲਤਾਨ। ਉੱਠ ਮੇਰੇ ਪੁੱਤ।
ਸੁਲਤਾਨ ਵੱਡੀ ਸੁਲਤਾਨਣੀ ਨਾ ਮੇਰੇ ਮਾਰ ਦੇ। ਓਏ, ਇਹਦੇ ਥੱਲੇ ਨਹੀਂ ਜਾਣਾ।
ਆ ਪੀੜ੍ਹੀ ਚੱਕ ਕੇ ਲੈ ਗਿਆ।
ਇਹ ਤੂੰ ਨਾ ਮਾਰਦੀਂ ਮੇਰੇ ਸਿੰਗ ਨੂੰ।
ਮੈਂ ਸਿਖਾਉਂਗੀ ਨਾ ਇਹਨੂੰ ਬੋਲਣਾ। ਮਾਂ ਨੂੰ ਬੋਲਣਾ ਆਉਂਦਾ, ਕੁੜੀ ਨੂੰ ਬੋਲਣਾ ਸਿਖਾਉਂਗੀ।
ਨਹੀਂ, ਹੁਣ ਇਹਨੂੰ ਦੁੱਧ ਨਹੀਂ ਪਿਲਾਉਂਦੇ, ਸਿਰਫ ਮੱਝ ਦੁੱਧ ਲਾਹ ਲਵੇ ਤਾਂ ਕਰਕੇ ਛੱਡਦੇ ਆ ਇਹਨੂੰ। ਇਹ ਮੱਝ ਨੂੰ ਮੇਰਾ ਪਤਾ ਲੱਗ ਗਿਆ, ਉਹ ਤੋਂ ਮੈਨੂੰ ਡਰ ਲੱਗਦਾ ਵੱਡੀ ਤੋਂ। ਉਹ ਮੈਂ
ਧਿਆਨ ਨਾਲ।
ਬਸ ਪਸਮਾਈ ਗਈ, ਨਾਲ ਹੀ ਆਪਾਂ ਚੋ ਲੈਣੀ ਆ। ਛੋਟੇ ਹੁੰਦੇ ਮਨੀ ਅਸੀਂ ਨਾ, ਸਾਨੂੰ ਪਤਾ ਨਹੀਂ ਸੀ ਹੁੰਦਾ, ਅਸੀਂ ਕਹਿਣਾ ਹਾਏ ਵਿਚਾਰੇ ਭੁੱਖੇ ਨਾ ਰਹਿ ਜਾਣ, ਅਸੀਂ ਜ਼ਿਆਦਾ ਦੁੱਧ ਪਿਲਾਉਂਦੇ ਹੁੰਦੇ ਸੀ। ਆਹ ਸਿਆਣੀ ਆ ਨਾ।
ਮੱਖੀਆਂ ਤੋਂ?
ਆਹੋ, ਧੂੰਆਂ ਕਰ ਦਿੰਦੇ ਹੁੰਦੇ ਸੀ ਮੱਖੀਆਂ ਦਾ। ਮੱਛਰ, ਮੱਖੀ, ਆਹ ਤੇ ਕਿੰਨੇ ਉੱਡਦੇ ਫਿਰਦੇ ਹਵਾਈ ਜਹਾਜ਼ ਜਿਹੇ ਵੀ। ਓ, ਮੇਰੇ ਪੂਛ ਮਾਰੀ ਇਹਨੇ ਮੂੰਹ ਤੇ। ਹਾਏ, ਦੇਖਿਆ ਸਾਡੀ ਮੱਝ ਦੀ ਪੂਛ ਲੰਡੀ ਹੁੰਦੀ ਸੀਗੀ, ਜਦੋਂ ਮਾਰਦੀ ਜਿੱਦਾਂ ਚਪੇੜ ਵੱਜਦੀ।
ਮੈਂ ਚੋਈਆਂ ਨਹੀਂ ਨਾ, ਮਹੀਨਾ ਹੋ ਗਿਆ।
ਮਾਸੀ, ਮਾੜਾ ਜਿਹਾ ਇਹਦੇ ਥਣ ਏਦਾਂ ਕਰਿਓ।
ਨਹੀਂ ਮਨੀ, ਹਜੇ ਨਹੀਂ, ਉਹ ਥਣ ਇਹਦਾ ਖਰਾਬ ਹੈ।
ਇਹ ਬੱਬੋ।
ਅੱਜ ਦੇਖਦੀ ਕਾਹਦੇ ਏਦਾਂ ਪਈ ਹੈ ਮੰਮੀ, ਮਾਮੀ, ਮਾਸੀ।
ਮੈਂ ਛੱਡੀ ਹੋਈ ਧਾਰਾਂ ਚੋਣਾ। ਮੈਂ ਪਹਿਲੀ ਵਾਰ ਇਹ ਮਹੀਨੇ ਪਿੱਛੇ ਰਿਹਾ, ਇਹ ਬੈਠੀ ਆ। ਉਹ ਉਪਰਾ ਕਰਨਾ ਹੈ।
ਪਹਿਲਾਂ ਭਈਏ ਨੇ ਚੋਈ ਹੈ ਨਾ, ਉਹਨੇ।
ਪਹਿਲਾਂ ਉਹਨੇ ਚੋਈ ਆ। ਪਹਿਲਾਂ ਉਹ ਹੁਣ ਆਇਆ, 10 ਦਿਨ ਪਏ ਹੋਏ ਆ ਇਹਨੂੰ। ਪਹਿਲਾਂ ਉਹ ਕੰਮ
ਮਨੀ, ਇੱਧਰੋਂ ਬਣ ਗਈ।
ਬਣਨ ਡਈ ਆ।
ਕੰਮ ਵਾਲੇ ਚੋਂਦੇ ਰਹੇ ਪਹਿਲਾਂ।
ਉਹ ਨਹੀਂ ਹੋਣਾ ਫਿਰ ਲੱਤ ਪਿੱਛੇ ਕਰਨ ਨੂੰ।
ਹਾਂ, ਹਾਂ, ਕਿਤੇ ਏਦਾਂ ਨਹੀਂ ਕਰਾਣਾ, ਵੱਡੇ ਵੱਡੇ ਕੁੜੀ ਦੇ। ਵੱਡੇ ਕੁੜੀ ਆ। ਇਹ ਦੋ ਛੋਟੇ, ਇਹ ਦੋ ਛੋਟੇ।
ਇੱਥੇ, ਹਾਂ, ਇੱਥੇ ਤੱਕ ਨਹੀਂ ਆ, ਜਦ ਮੈਂ
ਹਾਂ, ਇਹਦੀਆਂ ਪਾਈਆਂ। ਮੈਂ ਕਹਿਣਾ ਜੋੜ ਨਾ ਕੋਈ ਤੇ ਪਾੜ ਨਾ ਕੋਈ
ਮੇਰੇ ਸਕੂਲੇ
ਤੇ ਜੱਜੀ ਮੈਨੂੰ ਇਹ ਟੈਨਸ਼ਨ ਹੋ ਗਈ।
ਓਏ।
ਜਦੋਂ ਮੈਂ ਸਕੂਲੇ ਨਾ ਉਹ
ਥੱਲਿਓਂ ਵੀ ਪਾਈਆਂ।
ਹਾਂ, ਪਾਈਆਂ।
ਸਕੂਲੇ ਨਾ ਮੈਂ ਅੱਧੀ ਪਾਉਂਦੀ ਸੀ ਗੋਡਿਆਂ ਤੱਕ।
ਹਜੇ ਪਸਮੀ ਨਹੀਂ ਗੀ। ਹਜੇ ਨਹੀਂ ਪਸਮੀ।
ਏਦਾਂ ਪਾ ਕੇ ਸੈਰ ਕਰਦੀਆਂ ਕਰਦੀਆਂ ਹੁੰਦੀਆਂ ਪਾ ਕੇ।
ਇਹਦੇ ਚ ਉੱਧਰ ਆਜ਼ਾਦੀ ਆ ਬੱਚਿਆਂ ਨੂੰ, ਇੱਧਰ ਪਾ ਕੇ ਬਹਿ
ਨਹੀਂ, ਬੁੱਢੀਆਂ ਵੀ, ਬੁੱਢੀਆਂ ਵੀ।
ਹੋਰ ਸਾਰੇ ਹੀ, ਭਾਵੇਂ ਵਿਆਹਿਆ ਕੋਈ ਨਹੀਂ ਵਿਆਹਿਆ। ਵੀਰੇ ਤੂੰ ਪਰਾਂ ਹੋਇਆ, ਤੂੰ ਡਰਦੀ ਨਹੀਂ ਆ, ਹੋਰ ਨਾ ਮੱਝ ਟੱਪ ਜਵੇ। ਹਜੇ ਪਸਮੀ ਨਹੀਂ। ਪੌਜ਼ ਕਰ ਲਾ ਜਦੋਂ ਪਸੂ, ਆ ਜਦੋਂ ਪੂਛ ਮਾਰਦੀ ਆ ਨਾ ਮੂੰਹ ਤੇ ਠਾਹ ਕਰਦੀ, ਉਦੋਂ ਪਤਾ ਲੱਗਦਾ। ਪੌਜ਼ ਤੇ ਨਹੀਂ ਕੀਤੀ ਹੋਈ?
ਉਹ ਬਣਾਉਣ ਦੇ ਮੈਨੂੰ ਛਿੱਕ ਆ ਗਈ ਸੀ, ਧੂੰਆਂ ਚੜ੍ਹ ਗਿਆ।
ਇਹ ਤਾਂ ਲੱਗ ਗਿਆ ਧੂੰਆਂ।
ਇਹ ਤਾਂ ਮਹੀਨੇ ਪਿੱਛੋਂ ਆਈ ਆ।
ਕਿੰਨੇ ਜਾਣੇ ਆ ਉਹ? ਮਹੀਨੇ ਪਿੱਛੋਂ ਆਏ।
ਇਕੱਠੇ ਹੀ ਆਏ ਆ।
ਦੇਖ ਲਾ, ਭਾਬੀ ਕੈਨੇਡਾ ਚੋਂ ਆ ਗਈ ਤੇ ਅਸੀਂ ਮੁਸਤਾਪੁਰੋਂ ਧਾਰਾਂ ਦੁਬਾਰਾ ਕੱਢਣ ਆ ਗਏ।
ਹਾਂ। ਹੈਂ?
ਆਹ ਆਵਾਜ਼ ਬਹੁਤ ਵਧੀਆ ਲੱਗਦੀ ਹੁੰਦੀ ਨਾ ਜਿਹੜੀ ਆਹ ਆਵਾਜ਼ ਹੁੰਦੀ ਨਾ ਜਿਹੜੀ
ਮਾਮੀ ਦਾ ਫੋਨ ਆ। ਨਹੀਂ।
ਜਾਣਾ ਨਹੀਂ, ਐਸ ਵੇਲੇ ਨਹੀਂ ਜਾਣਾ ਕਿਤੇ ਵੀ।
ਜਹਾਜ਼ਾਂ ਨਾਲ ਵੈਜ ਨਾ।
ਹੈਂ?
ਜਹਾਜ਼ 'ਚ ਰੋਟੀ ਲੈ ਕੇ ਵੈਜ ਨਾ ਵੈਜ।
ਹਾਂ।
ਮੇਰੇ ਨਾਲ ਸਾਰੇ ਵੈਜ ਹੀ ਸੀ, ਇੱਕ ਮੁੰਡਾ ਰਾਜਸਥਾਨੀ ਸੀ।
ਕੋਈ ਕੋਈ ਹੁੰਦਾ ਵੈਜ। ਅੱਛਾ, ਤੁਹਾਡੇ ਨਾਲ ਵੈਜ ਹੀ ਸੀ ਸਾਰੇ?
ਹਾਂ, ਵੈਜ ਹੀ ਸੀ। ਜਾਂਦੇ ਹੁਣ ਤਿੰਨੇ ਸੀ ਵੈਜ ਸੀ, ਮੈਂ, ਨਵ ਤੇ ਮੁੰਡਾ ਗੁਜਰਾਤੀ। ਤੇ ਆਉਂਦੇ ਨੇ ਇੱਕ ਮੁੰਡਾ ਰਾਜਸਥਾਨ ਗੰਗਾ ਨਗਰ ਦਾ ਸੀ, ਉਹ ਨਾਨ ਵੈਜ ਸੀ, ਪਰ ਉਹਨੂੰ ਮਿਲੀ ਨਹੀਂ ਗੀ, ਉਹਦੇ ਵਿੱਚ ਮੁੱਕ ਗਿਆ। ਹਾਂ, ਕੀ ਹੋਇਆ ਮੇਰੇ ਪੁੱਤ ਨੂੰ? ਕੁੱਟਦੇ ਸੀ ਤੈਨੂੰ ਸਾਰੇ? ਹੈਂ? ਜੱਟੂ ਨੇ ਕੁੱਟਿਆ ਤੈਨੂੰ?
ਕਹਿੰਦੀ ਮਹੀਨਾ ਛੱਡ ਕੇ ਚਲੇ ਗਈ ਆ।
ਆਹੋ। ਹਾਂ, ਮੇਰੇ ਪੁੱਤ ਨੂੰ ਮਾਰਿਆ ਸੀ ਕਿਸੇ ਨੇ? ਹੈਂ, ਕਿਹਨੇ ਮਾਰਿਆ ਸੀ? ਹੈਂ?
ਭਾਬੀ ਦਾ ਮੂੰਹ ਨਾ ਲਿਆਈਂ, ਗੱਲਾਂ ਕਰਦੀ ਦਿਖਾ ਦੇ ਮੱਝ ਭਾਬੀ ਨੂੰ।
ਪਈਆਂ ਤਾਂ ਲੱਗਦੀਆਂ ਆ।
ਸ਼ਿਕਾਇਤ ਲਾਈ।
ਨਹੀਂ ਨਹੀਂ, ਇੱਕ ਵਾਰੀ ਮੈਂ, ਮੇਰੇ ਮੱਝਾਂ ਰੋਂਦੀਆਂ ਸੀਗੀਆਂ।
ਹਾਂ, ਏਦਾਂ ਹੀ ਹੁੰਦੀ ਆ। ਜਦੋਂ ਮੈਂ ਵੈਂਡਲ ਚਲੀ ਗਈ ਸੀ, ਜਿਹੜੀ ਮੈਂ ਝੋਟੀ ਪਾਲੀ ਸੀਗੀ, ਜਿਹੜੀ ਮੈਂ ਝੋਟੀ ਪਾਲੀ ਸੀ।
ਸਾਰਿਆਂ ਨੇ ਕੁੱਟਿਆ ਮੇਰੇ ਪੁੱਤ ਨੂੰ।
ਹੈਂ ਭਾਬੀ? ਹਾਂ। ਜਦੋਂ ਮੈਂ ਵੈਂਡਲ ਗਈ ਸੀ ਰਹਿਣ, ਜਿਹੜੀ ਮੈਂ ਝੋਟੀ ਪਾਲੀ ਸੀਗੀ, ਉਹ ਮਿਲਦੀ ਥੋੜੀ ਸੀਗੀ।
ਇਹ ਸੋਨੂ ਦਾ ਤੇ ਪਾੜ ਕਰਾਇਆ ਸੀ ਤੁਸੀਂ, ਦੀਪਾ ਨੇ ਕਰਾਇਆ। ਉਦੋਂ ਅਸੀਂ ਇੱਧਰ ਆਏ, ਮੱਝਾਂ ਇੱਧਰ ਆਈਆਂ ਸੀਗੀਆਂ। ਸਾਰੀਆਂ ਆਈਆਂ ਤੇ ਸੀ, ਮੈਂ ਵੀ ਆ ਗਈ ਉਦੋਂ। ਪਰ ਮੈਂ ਇਹ ਸਾਰੇ ਪਸ਼ੂ ਮੇਰੇ ਰੋਣ। ਉਦੋਂ ਮੈਂ ਜਾਣਦਾ, ਸੱਚੀ ਪਸ਼ੂ ਵੀ ਰੋਂਦੇ ਆ।
ਰੋਂਦੇ ਆ ਪਸ਼ੂ। ਮੈਂ ਜਦੋਂ ਉੱਥੋਂ ਆਈ ਤੇ ਉਹ ਝੋਟੀ ਮੈਂ ਕਿਹਾ ਜਦੋਂ ਮੈਂ ਵੈਂਡਲ ਤੋਂ ਆ ਕੇ ਝੋਟੀ ਚੋਈ ਉਹ ਵਾਲੀ, ਉਹਨੇ ਬਾਲਟੀ ਭਰ ਕੇ ਦੁੱਧ ਦੀ ਦਿੱਤੀ।
ਦੁੱਧ ਹੀ ਰੋਈ, ਉਹਦੇ ਹੀ।
ਇੰਨਾ ਮਤਲਬ, ਆਹ ਦੁੱਧ, ਆਹ ਥਣ ਮੈਂ ਬਾਅਦ ਚ ਚੋਊਂਗੀ, ਇਹਦੇ ਸੱਟ ਲੱਗੀ ਹੈ ਨਾ, ਖਰਾਬ ਉਹ ਐਵੇਂ ਟੱਪ ਨਾ ਜਾਵੇ।
ਮੇਰੇ ਪੁੱਤ ਨੂੰ ਨਾ, ਸੋਹਣਾ ਜਿਹਾ ਪੁੱਤ ਹੈ।
ਇਹਨੂੰ ਕੀ ਹੋਣ ਦੇ ਨਾਲ ਵਾਲੀ ਨੂੰ?
ਦੰਦੀ ਵੱਢੀ ਲੱਗਦੀ ਕੱਟੇ ਨੇ ਨਾ, ਦੰਦੀ ਵੱਢੀ ਲੱਗਦੀ।
ਇਹਦੇ ਮੱਛਰ ਆ, ਇਹ ਮੱਖੀ ਜਿਹੀ ਇਸ ਪਾਉਂਦੀ ਨੇ।
ਆਹੋ, ਤਾਂ ਕਰਦੇ ਹੁੰਦੇ ਧੂੰਆਂ। ਇਧਰੋਂ ਬਣਾ। ਹੈਂ?
ਮੇਰੇ ਪੁੱਤ ਆ, ਮੇਰੇ ਬੀਬਾ ਆ।
ਇੱਕ ਇੱਕ ਥਣ ਚੋਣਾ ਪੈਣਾ, ਕਿਉਂਕਿ ਇੱਕ ਤਾਂ ਦੰਦੀ ਵੱਢੀ ਹੋਈ ਕੱਟੇ ਨੇ।
ਹਾਂ।
ਖਰੇ ਤਾਂ ਹੀ ਰੋਂਦੀ ਹੋਊਗੀ। ਹੈਂ? ਖਰੇ ਤਾਂ ਹੀ ਰੋਂਦੀ ਹੋਊ, ਆ ਦੁਖਦਾ ਹੋਊਗਾ।
ਹਾਂ।
ਨਹੀਂ, ਥਣ ਤੇ ਵੀ ਦੰਦੀ ਜਿਹੀ ਵੱਢੀ ਲੱਗਦੀ ਕੱਟੇ ਨੇ, ਕੱਟੇ ਨੇ ਵੱਢੀ ਲੱਗਦੀ ਦੰਦੀ।
ਕੱਟਾ ਵੱਡਾ ਹੋ ਗਿਆ ਨਾ, ਹੁਣ ਦੰਦ ਦੁੰਦ ਆ ਗਏ ਆ। ਹੁਣ ਮਤਲਬ ਜਦੋਂ ਦੰਦੀ ਵੱਢ ਦਿੰਦਾ।
ਦਾਦਾ ਪਤਾ ਕੀ ਕਰਦੇ, ਉਹਦੇ ਆ ਜਾਣ ਦੰਦ, ਫੀਡ ਨੂੰ ਕੁੱਟ ਕੇ ਉਹ ਪਾ ਦੇਣੀ। ਹਾਂ, ਪਸ਼ੂਆਂ ਦੀ ਫੀਡ ਕੁੱਟ ਕੇ ਉਹ ਪਾ ਦੇਣੀ। ਥਣ ਤੇ ਲਾ ਕੇ ਫੀਡ ਕੁੱਟ ਕੇ ਉਹ ਪਾਉਣੀ ਸ਼ੁਰੂ ਕਰ ਦੇਣੀ। ਦੁੱਧ ਦੇਣਾ ਹੀ ਨਹੀਂ, ਬੰਦ ਕਰ ਦੇਣਾ। ਹਾਂ। ਉਹਨੂੰ ਅੱਗ ਹੀ ਲੱਗ ਗਈ ਉਹ।
ਮੈਂ ਕਿਹਾ ਭਾਬੀ ਨੂੰ ਪੁੱਛਾਂ, ਕੈਨੇਡਾ ਜਾ ਕੇ ਮੱਝਾਂ ਨਹੀਂ ਮਿਸ ਕੀਤੀਆਂ?
ਓਏ, ਮੈਂ ਦੇਖਦੀ ਹੁੰਦੀ ਤੇਰਾ ਸਟੇਟਸ। ਮੈਂ ਕਿਹਾ ਪ੍ਰੀਤ ਨੂੰ ਦਿਖਾਇਆ, ਮੈਂ ਕਿਹਾ ਹਾਂ।
ਅੱਛਾ, ਦੇਖਿਆ ਸੀ ਵਲੌਗ?
ਮੈਂ ਪ੍ਰੀਤ ਨੂੰ ਦਿਖਾਇਆ, ਮੈਂ ਕਿਹਾ ਝੋਟੀ ਆ। ਪ੍ਰੀਤ ਨੂੰ ਇੰਟਰਸਟ ਜਿਹਾ ਹੈ ਨਹੀਂ ਗਾ ਕਿਸੇ ਚੀਜ਼ 'ਚ ਵੀ।
ਹੋ ਜਾਂਦਾ ਭਾਬੀ, ਬਾਹਰ ਬੱਚਾ ਨਾ ਬਿਜ਼ੀ ਇੰਨਾ ਹੋ ਜਾਂਦਾ, ਨਿਆਣਿਆਂ ਨੂੰ ਇੰਨਾ ਟਾਈਮ ਵੀ ਨਹੀਂ, ਤੇ ਉਹ ਆਪਾਂ ਮਾਹੌਲ ਹੀ ਉਸੇ 'ਚ ਚੱਲ ਜਾਂਦਾ, ਫਿਰ ਇਹਨਾਂ ਚੀਜ਼ਾਂ ਨਾਲ ਕੋਈ ਉਹ ਨਹੀਂ ਰਹਿੰਦਾ। ਚੇਤੇ ਤੇ ਆਉਂਦੀਆਂ ਪਰ ਕਰ ਨਹੀਂ ਕੁਛ ਸਕਦਾ ਨਿਆਣਾ।
ਕੁੜੀ ਆ ਤੇ ਉਹਦੇ ਤੇ ਕੁੜੀ ਬਸ ਦੋਨੇ ਫਰੈਂਡ ਆ ਬਸ।
ਉਹੀ ਵਧੀਆ ਹੋ ਗਿਆ।
ਦੋਨੇ ਜਣੀਆਂ ਹੀ ਆ, ਜਿੱਥੇ ਵੀ ਜਾਣਾ ਨਾ ਦੋਨਾਂ ਨੇ ਜਾਣਾ ਛੁੱਟੀ ਤੇ।
ਹੌਲੀ ਹੌਲੀ ਚੋਂਦੀ, ਦੁਖਦਾ ਹੋਣਾ ਥਣ।
ਜਿੱਥੇ ਵੀ ਜਾਣਾ ਨਾ ਦੋਨਾਂ ਨੇ ਜਾਣਾ ਘੁੰਮਣ ਵੀ ਜਾਂ ਜਿੱਥੇ ਵੀ ਜਾਣਾ।
ਉਹੀ।
ਕੁੜੀ ਬਹੁਤ ਸਿਆਣੀ ਆ, ਸਾਡੇ 'ਚ ਹੀ ਰਹੀ ਆ 2 ਮਹੀਨੇ। ਮੈਂ ਆਉਂਦੀ ਰਹੀ, ਮਿਲਣ ਆਉਂਦੀ ਰਹੀ, ਸਾਨੂੰ ਘਰੇ ਵੀ ਆਉਂਦੀ ਰਹੀ ਆ। ਕੁੜੀ ਬਹੁਤ ਸਿਆਣੀ ਆ, ਪਾਕਿਸਤਾਨ ਚੰਗੇ ਘਰ ਦੀ ਧੀ ਆ।
ਮੈਂ ਕਿਹਾ ਇਹਦੇ ਲੱਗ ਨਾ ਜਾਵੇ ਆਹ।
ਆ ਸਾਊਦੀ ਅਰਬ 'ਚ ਰਹਿੰਦੇ ਨੇ ਨਾਨਕੇ ਮੰਮੀ ਡੈਡੀ। ਇਹ ਭੈਣ ਭਰਾ ਇੱਥੇ ਆ। ਮੈਂ ਰੋਂਦੀ ਸੀ, ਕਹਿੰਦੀ, "ਆਂਟੀ, रोना मत, मैं ते अब्दू है ना, इसके साथ टेंशन मत लेना, हम तीनों बहन भाई मिलकर रहेंगे।"
ਕਹਿ ਹੀ ਦਿੰਦੇ ਆ, ਧਰਮ ਵੀ ਜਿਹੜਾ ਮਰਜ਼ੀ ਹੋਵੇ, ਜਾਤ ਵੀ ਜਿਹੜੀ ਮਰਜ਼ੀ ਹੋਵੇ, ਜਿਹੜਾ ਬੰਦਾ ਇਮਾਨਦਾਰ ਸੱਚਾ, ਉਹ ਕਿਸੇ ਵੀ ਜਾਤ ਧਰਮ ਦਾ ਹੋਵੇ, ਜੋ ਪਿਆਰ ਪੈਣਾ ਨਾ, ਉਹ ਪੈ ਹੀ ਜਾਂਦਾ।
ਪਿਆਰ ਪੈਣਾ ਹਾਂ, ਕਹਿੰਦੇ
ਕਈ ਕਿੱਦਾਂ ਇਹਨਾਂ ਚੀਜ਼ਾਂ ਤੇ ਉਹ ਵਿਚਾਰ ਕਰਦੇ ਆ।
ਨਹੀਂ, ਨਹੀਂ,
ਪਰ ਨਹੀਂ, ਜਿਹੜਾ ਇਨਸਾਨ ਸਹੀ, ਉਹ ਕਿਸੇ ਵੀ ਜਾਤ ਦਾ ਹੋਵੇ।
ਹਾਂ,
ਇਹ ਉਹ ਦੇਖਦੀ ਪਈ ਗਾਂ ਤੁਹਾਨੂੰ।
ਇਹ ਰਹਿੰਦੀ, ਇੱਥੇ ਰਹਿੰਦੀ ਆ ਤੇ ਉਹ ਨਿਆਣੇ 1.5 ਕੁ ਘੰਟਾ ਕੁ ਦੂਰ ਆ। ਦੋਨੇ ਭੈਣ ਭਰਾ। ਇਹ ਇੱਧਰ ਅੱਗੋਂ ਉੱਪਰ ਫੈਮਿਲੀ ਦੀ ਰਹਿੰਦੀ ਆ। ਉਹ ਕੁੜੀ ਬਹੁਤ ਚੰਗੀ ਆ, ਬਾਹਮਣਾਂ ਦੀ ਕੁੜੀ ਆ।
ਇੱਧਰ ਹੀ ਆ ਇਹ ਚੀਜ਼ਾਂ।
ਆ ਗਾਂ ਤਾਂ ਪੰਗੇ ਦਾ ਨਾ।
ਨਹੀਂ, ਨਹੀਂ। ਏਦਾਂ ਆ, ਬਹੁਤ ਚੰਗੀ ਉਹ ਵੀ ਕੁੜੀ।
ਮੈਂ ਕਿਹਾ ਥਣ ਹੌਲੀ ਹੌਲੀ ਚੋਂਦੀ, ਤਾਂ ਸੱਟ ਆ ਨਾ, ਮੈਂ ਕਿਹਾ ਟੱਪ ਟੁੱਪ ਨਾ ਜਾਵੇ, ਦੰਦੀ ਵੱਢੀ ਹੋਈ ਆ।
ਇਹ ਦੇਖ ਲੈ, ਅਸੀਂ ਘੁੰਮਣ ਗਏ, ਕੁੜੀ ਨੇ ਜਗ੍ਹਾ ਨਹੀਂ ਕਿਹਾ ਕਿ ਮੈਂ ਦੇ ਲੈ ਕੇ ਤੇ ਮੈਂ ਕਿਹਾ ਡਿਜ਼ਾਈਨ ਤੁਹਾਨੂੰ ਸਿਲੈਕਟ ਕਰ ਦਿਓ, ਮੈਂ ਭੇਜੂਗੀ। ਮੈਂ ਤਾਂ ਆਂਟੀ ਪਹਿਨ लेती हैं, ਪ੍ਰੀਤ ਨਹੀਂ ਪਹਿਨਤੀ। ਮੈਂ ਕਿਹਾ ਦੋਨੋਂ ਨੇ ਪਹਿਨਾ ਕੇ, ਮੈਂ ਕਿਹਾ ਫੋਟੋ ਭੇਜਣਾ।
ਹਾਂ, ਦੋਨੇ ਫੋਟੋ।
ਆਂਟੀ ਕਹਿੰਦੀ, ਮੈਨੂੰ ਪਹਿਲਾਂ ਕਹਿਣ ਲੱਗੀ, "ਆਂਟੀ, ਪ੍ਰੀਤ ਬਹੁਤ ਸਮਝਦਾਰ ਵਾ।" ਹਾਂ। ਮਤਲਬ ਪ੍ਰੀਤ ਦੀ ਕੋਈ ਵੀ ਗੱਲ ਕਰਦੀ, ਪ੍ਰੀਤ ਕਹਿ ਦਿੰਦੀ ਆ। ਕਹਿੰਦੀ ਪ੍ਰੀਤ, ਮੈਂ ਕਿਹਾ ਬੇਟਾ ਦੇਖ ਵੀ ਤੁਸੀਂ ਸਮਝਦਾਰ ਮੇਰੇ ਲਈ ਦੋਨੇ ਹੀ ਆ ਜਿਹੜੀਆਂ।
ਹਾਂ, ਮੈਨੂੰ ਥਾਪੀ ਦਿੱਤੀ ਮੱਝ ਨੇ, ਮੈਂ ਪੂਛ ਮਾਰੀ, ਕਹਿੰਦੀ ਸ਼ਾਬਾਸ਼। ਪਿਆਰ ਕਰਦੀ।
ਮਾਸੀ ਆਇਓ।
ਆਹ ਦੇਖ ਲਾ, ਨੈਚੁਰਲ ਉਹ ਭਜਾਉਣ ਵਾਲਾ ਉਹ ਬਣਾਇਆ ਹੋਇਆ ਧੂੰਏਂ ਨਾਲ। ਇਹ ਕੀਰਤ ਇਹਨਾਂ ਉਹ ਮੱਛਰ ਵੀ ਤੇ ਮੱਖੀਆਂ ਕੁਛ ਨਹੀਂ ਪਸ਼ੂਆਂ ਤੇ ਬਹਿੰਦਾ ਪਿਆ। ਉਹ ਬਿੱਟੂ ਭਾਜੀ ਨੇ ਪੱਖੇ ਨਾਲ ਬਿੱਟੂ ਭਾਜੀ ਨੇ ਉਹ ਕੀਤਾ। ਆਹ ਦੇਖ, ਆਹ ਦੇਖ ਦੋਨੇ। ਕਿੰਨਾ ਧੂੰਆਂ ਹੋ ਗਿਆ ਦੇ ਲਾ ਇਹਦੇ ਨਾਲ ਹੀ ਨਾ। ਨਹੀਂ, ਹੁਣ ਨਹੀਂ ਰਿਹਾ ਹੋਣਾ ਕੋਈ ਮੱਖੀ ਮੱਛਰ। ਉਹ ਦੇਖ ਕੀ ਕਰਦੀ। ਕੀ ਤੇ ਇਹਦੇ ਨਾਲ ਹੀ ਕਰ। ਨਹੀਂ ਵੀ ਪਹਿਲਾਂ ਦੱਸ ਦਈਏ, ਧਾਰ ਅਸੀਂ ਹੌਲੀ ਹੌਲੀ ਤਾਂ ਕੱਢੀ ਕਿਉਂਕਿ ਜਿਹੜੀ ਇਹ ਮੱਝ ਸੀ ਉਹਦੇ ਥਣ ਤੇ ਨਾ ਕੱਟੇ ਨੇ ਦੰਦੀ ਵੱਢੀ ਹੋਈ ਸੀ, ਤਾਂ ਕਰਕੇ ਤੇਜ਼ ਨਹੀਂ ਸੀ ਚੋਂਦੇ ਵੀ ਮੱਝ ਜਿਹੜੀ ਉਹ ਟੱਪ ਨਾ ਜਾਵੇ। ਤੇ ਬਸ ਬਣਾਤੀ ਜੀ ਅਸੀਂ ਦੂਜੀ ਵੀਡੀਓ ਵੀ buffalo milking ਤੇ। ਤੇ ਜਿਹਨੂੰ ਜਿਹਨੂੰ ਸਾਡੇ ਵਲੌਗ ਵਧੀਆ ਲੱਗਦੇ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਕਰੋ ਬਾਏ।
ਬਾਏ।
ਕੀਰਤ ਕਰ ਬਾਏ। ਬਾਏ ਬਾਏ ਜੀ, ਫੇਰ ਮਿਲਾਂਗੇ। ਸ਼ਾਮ ਦਾ ਵਿਊ ਦੇਖੋ ਜੀ ਸਾਡੇ ਪੇਕੇ ਘਰ ਦਾ। ਇਹਨਾਂ ਭਾਬੀਆਂ ਨੇ, ਸਾਡੇ ਬੁੜੇ ਬੁੜੀਆਂ ਨੇ ਰਲ ਕੇ ਸਾਨੂੰ ਵਿਆਹਤਾ ਪਿੰਡਾਂ ਦੇ ਵਿੱਚ। ਹੈਂ, ਮਜ਼ਾਕ ਕਰਦੀ ਆ। ਸਾਡੀ ਕਿਸਮਤ ਸੀ ਉੱਥੇ, ਇਹਨਾਂ ਦੀ ਕਿਸਮਤ ਸੀ ਖੁੱਲ੍ਹੀ ਜਗ੍ਹਾ ਤੇ ਆਉਣ ਦੀ, ਸਾਡੀ ਕਿਸਮਤ ਸੀ ਉੱਥੇ ਜਾਣ ਦੀ। ਉਹ ਸਕੂਲ।
ਸਕੂਲ ਪੇਂਟ।
ਆ ਸਕੂਲ 'ਚ ਕਲਰ ਹੋ ਗਿਆ। ਉੱਥੋਂ ਆਏ ਸੀ ਫਿਰ ਦੇਹਰਾਦੂਨ ਤੋਂ ਕਲਰ ਕਰਨਾ ਨਾ। ਹਾਂ।